ਹੈਲੋ ਭਾਬੀ,
ਹਾਂ।
ਮੇਰਾ ਕੰਮ ਨਹੀਂ ਕੀਤਾ ਤੂੰ ਅੱਜ।
ਕਿਹੜਾ ਭੁੰਨਣਿਆ ਕੰਮ, ਕਿੱਥੇ ਤੂੰ ਫੋਨ ਲਾਈ ਬੈਠਾ ਹੈਗਾ, ਤੈਨੂੰ ਪਤਾ ਤੇਰੀ ਭਾਬੀ ਬੋਲਦੀ ਆ ਮੈਂ।
ਹਾਂ ਤੇ ਭਾਬੀ ਬੋਲਦੀ ਆ ਤਾਂ ਫਿਰ ਫਿਰ ਕੀ ਹੈ, ਭਾਬੀ ਬੋਲਦੀ ਆ ਤਾਂ ਬੋਲੀ ਜਾ ਫਿਰ।
ਤੇ ਬੇ ਬਿਮਾਰੀ ਪੈਣਿਆ, ਤੂੰ ਸ਼ਰਾਬ ਨਾਲ ਡੱਕ ਕੇ ਫੋਨ ਲਾ ਲੈਂਦਾ, ਕੀ ਗੱਲ ਹੈ ਤੈਨੂੰ?
ਹਾਂ, ਮੈਂ ਮੈਸੇਜ ਵੀ ਕੀਤਾ ਸੀ, ਤੂੰ ਮੈਸੇਜ ਦਾ ਰਿਪਲਾਈ ਨਹੀਂ ਦਿੱਤਾ।
ਤੇ ਤੇਰੇ ਬਾਈ ਨੂੰ ਜੇ ਪਤਾ ਲੱਗ ਗਿਆ ਫੇਰ? ਤੇਰੇ ਵੀਰ ਨੂੰ ਪਤਾ ਲੱਗ ਗਿਆ ਤਾਂ ਉਹ ਟੋਟੇ ਕਰ ਦੂ ਤੇਰੇ।
ਬਾਈ ਨੂੰ ਕੁਛ ਨਹੀਂ ਪਤਾ ਲੱਗਦਾ। ਤੇ ਮੇਰੀ ਗੱਲ ਸੁਣ, ਬੇਬੇ ਪਈ ਹੈ ਸੁੱਤੀ, ਠੀਕ ਹੈ ਨਾ?
ਮੈਂ ਸਮਾਈ ਹੈ, ਦਵਾਈ ਦਵੂਈ ਦਿੱਤੀ ਹੈਗੀ, ਗੋਡੇ ਦੁਖਦੇ ਆ ਉਹਦੇ।
ਹਾਂ ਤੇ ਬੇ- ਤੇ ਬੇਬੇ ਪਈ ਹੈ ਸੁੱਤੀ ਤੇ ਮੈਂ ਤਾਂ ਆਉਣਾ ਤੇਰੇ ਕਮਰੇ 'ਚ।
ਵੀ ਤੂੰ ਰੋਟੀ ਰਾਟੀ ਤਾਂ ਖਾ ਲਾ, ਕੁਛ ਖਾਧਾ ਪੀਤਾ ਕਿ ਨਹੀਂ?
ਕੁਛ ਨਹੀਂ, ਮੈਂ ਤਾਂ ਪੈਗ ਲੱਗੇ ਆ ਮੇਰੇ ਤਾਂ ਤੇ ਬਸ ਮੈਂ ਤਾਂ ਮੇਰੀ ਭਾਬੀ ਕੋਲੇ ਆਉਣਾ ਬਸ। ਬਾਈ ਗਿਆ ਪਾਣੀ ਦੀ ਵਾਰੀ ਤੇ ਉਹ ਸਵੇਰ ਤਾਈਂ ਆਉਂਦਾ ਨਹੀਂ, ਮੈਨੂੰ ਪਤਾ।
ਇੱਥੇ ਐਂ ਕਿਵੇਂ ਆ ਜਾਏਗਾ ਤੂੰ?
ਆਊਂਗਾ ਮੈਂ, ਕਿਉਂ ਨਹੀਂ ਆਊ?
ਆਏਂ ਨਹੀਂ ਆ ਸਕਦਾ।
ਤੂੰ ਮੁੱਕਰ ਤੂੰ ਮੁੱਕਰ ਕਿਵੇਂ ਸਕਦੀ ਆਂ ਤੂੰ ਦੱਸ? ਪਹਿਲਾਂ ਆਪਣੇ ਨਾਲ ਜਿਵੇਂ ਕਿੰਨਾ ਆਪਾਂ ਪਿਆਰ ਕਰਦੀ ਹੁੰਦੀ ਸੀ ਮੈਨੂੰ, ਹੁਣ ਐਂ ਕਿਵੇਂ ਮੁੱਕਰ ਸਕਦੀ ਆਂ ਤੂੰ ਦੱਸ?
ਵੀ ਪਹਿਲਾਂ ਨਾ ਸਮਝ ਸੀ, ਭੋਲਾ ਸੀ ਤੂੰ ਵੀ, ਮੈਂ ਵੀ ਇੰਨੀ ਹੈ ਨਹੀਂ ਸੀ, ਨਿਆਣੀ ਸੀ, ਤੇ ਹੁਣ ਹੋਰ ਗੱਲ ਹੈ।
ਜੇ ਘਰੇ ਬਾਈ ਨੂੰ ਪਤਾ ਲੱਗ ਗਿਆ ਸੀ ਆਪਣੀਆਂ ਗੱਲਾਂ ਦਾ ਮਾੜੇ ਮੋਟਿਆਂ ਦਾ, ਫੇਰ ਉਹ ਡਰਦੀ ਆ ਉਸ ਗੱਲ ਤੋਂ।
ਤੇ ਫੇਰ ਡਰ ਤਾਂ ਲੱਗਦਾ ਹੀ ਹੈਗਾ।
ਹਾਂ, ਤੇ ਹੁਣ ਕਿਹੜਾ ਬਾਈ ਹੈ, ਕਿਹੜਾ ਕਿਸੇ ਨੂੰ ਪਤਾ ਲੱਗਦਾ ਦੱਸ? ਉਹ ਤਾਂ ਐਵੇਂ ਮਰੀ ਜਾਂਦੇ ਦੱਸ।
ਪਹਿਲਾਂ ਜਿਵੇਂ ਮਾੜਾ ਮੋਟਾ ਸ਼ੱਕ ਹੋ ਗਿਆ ਸੀ ਤੇ ਹੁਣ ਨਾ ਹੋ ਜੇ। ਉਹ ਤਾਂ ਚੱਲ ਘਰ ਦੀ ਗੱਲ ਸੀ ਤਾਂ ਕਰਕੇ ਚੁੱਪ ਰਹਿ ਹੋ ਗਿਆ ਵੀ ਬਾਹਰ ਨਾ ਵਗ ਜੇ ਗੱਲ।
ਹੂੰ, ਬਾਹਰ ਤਾਂ ਨਹੀਂ ਵਗਦੀ ਗੱਲ, ਹੁਣ ਬਾਹਰ ਆਪਾਂ ਜਾਣ ਹੀ ਨਹੀਂ ਦਿੰਦੇ ਨਾ। ਹੂੰ।
ਵੀ ਤੂੰ ਚੁੱਪ ਕਰਕੇ ਸੌਂ ਜਾ, ਰੋਟੀ ਰਾਟੀ ਖਾ ਕੇ ਪੈ ਜਾ ਆਰਾਮ ਨਾਲ।
ਭਾਬੀ ਹੁਣ ਤੂੰ ਇੰਨਾ ਸੋਹਣੀ ਅੱਜ ਨਿੱਖਰ ਕੇ ਬਣੀ, ਅੱਜ ਕਰਵਾ ਚੌਥ ਦਾ ਦਿਨ ਸੀ, ਤੂੰ ਦੇਖ ਲੈ ਕਿੰਨੀ ਨਿੱਖਰੀ ਫਿਰਦੀ ਸੀ ਹਨਾ। ਮੇਰਾ ਤਾਂ ਜੀਅ ਕਰਦੇ ਕਰਕੇ ਆਵਾਂ ਤੇਰੇ ਨਾਲ। ਮੈਨੂੰ ਪਤਾ ਤੇ ਵਰਤ ਤਾਂ ਮੇਰੇ ਵਾਸਤੇ ਰੱਖਿਆ ਸੀ।
ਉਹ ਤਾਂ ਪਤਾ ਹੀ ਹੈ ਤੁਹਾਨੂੰ ਵੀ ਹੈ, ਸਭ ਨੂੰ ਪਤਾ ਹੈਗਾ।
ਹੈਂ?
ਮਤਲਬ ਆਪਣੇ ਰੂਹਾਂ ਨੂੰ ਪਤਾ, ਤੁਹਾਨੂੰ ਪਤਾ ਹੈ।
ਵਰਤ ਤਾਂ ਮੇਰੇ ਵਾਸਤੇ ਰੱਖਿਆ ਸੀ, ਹੁਣ ਬਾਈ ਦਾ ਤਾਂ ਬਹਾਨਾ ਉਹ ਤਾਂ ਹੁਣ ਫਿਰ ਚਲੋ ਦੁਨੀਆਂਦਾਰੀ ਕਰਨਾ ਹੀ ਪੈਂਦਾ, ਲੋਕ ਵਿਖਾਵਾ ਤਾਂ। ਪਰ ਐਵੇਂ ਨਾ ਤੋੜਨਾ ਮੈਨੂੰ ਤੂੰ ਹੁਣ। ਮੈਨੂੰ ਬਹੁਤ ਬੁਰਾ ਲੱਗਿਆ ਜਦੋਂ ਬਾਈ ਦੀ ਛਾਨਣੀ ਵਿੱਚ ਮੂੰਹ ਦੇਖੀ ਜਾਂਦੀ ਸੀ ਤੇ ਮੈਂ ਖੜਾ ਪਿੱਛੇ ਦੇਖੀ ਜਾਂਦਾ। ਮੈਂ ਆਖਿਆ ਵਰਤ ਮੇਰੇ ਨਾਲ, ਵਰਤ ਮੇਰੇ ਵਾਸਤੇ ਕਰਨਾ ਕੀ ਪੈ ਰਿਹਾ, ਦੇਖ ਲਾ ਹਨਾ।
ਵੀ ਮੈਨੂੰ ਤਾਂ ਆਏਂ ਆ, ਤੇਰਾ ਬਾਈ ਐਂ ਕਹਿ ਕੇ ਗਿਆ ਸੀ, ਕਹਿੰਦਾ ਜੇ ਸੀਰੀ ਆ ਗਿਆ ਨਾ, ਉਹ ਆਪਦੀ ਬਹੂ ਨੂੰ ਲੈਣ ਗਿਆ ਹੈਗਾ, ਕਰਵਾ ਚੌਥ ਦਾ ਵਰਤ ਉੱਥੇ ਰੱਖਿਆ ਸੀ ਉਹਨੇ ਸੀਰੀ ਨੇ।
ਹਾਂ। ਅੱਛਾ।
ਸੀਰੀ ਸੀਰੀ ਦੀ ਬਹੂ ਨੇ, ਹਾਂ, ਪਹਿਲਾ ਵਰਤ ਸੀ ਉਹਦਾ।
ਅੱਛਾ।
ਉਹ ਜੇ ਆਪਦੀ ਬਹੂ ਨੂੰ ਲੈ ਕੇ ਆ ਗਿਆ ਤੇ ਪਾਣੀ ਦੀ ਵਾਰੀ ਤੇ ਆ ਗਿਆ ਤਾਂ ਕਹਿੰਦਾ ਮੈਂ ਪੁੱਠਾ ਆ ਜਾਊਂਗਾ ਘਰੇ।
ਅੱਛਾ।
ਤੇਰਾ ਬਾਈ ਤੇਰਾ ਵੀਰ ਆ ਨਾ ਜਾਵੇ।
ਨਹੀਂ ਭਾਬੀ, ਮੈਨੂੰ ਪੱਕਾ ਸ਼ੋਰ ਹੈ, ਮੈਂ ਤੈਨੂੰ ਪਤਾ ਹੈ ਕਿ ਉਹ ਮਨ ਮੈਂ ਪੱਕਾ ਸ਼ੋਰ ਹੈ।
ਕੀ?
ਮੈਂ ਅੱਜ ਨਾ ਪੂਰੀ ਸਕੀਮ ਲਾਈ ਬੈਠਾ ਸੀ, ਮੈਂ ਤਾਂ ਭਾਬੀ ਨਾਲ ਪੈਣਾ ਅੱਜ, ਭਾਬੀ ਦੇ ਘਰ।
ਨਹੀਂ, ਐਵੇਂ ਤੂੰ ਹਾਂ ਕਿਵੇਂ ਬੋਲੀ ਜਾਂਦਾ? ਤੂੰ ਮੈਨੂੰ ਐਂ ਦੱਸ ਜੇ ਉਹ ਆ ਗਿਆ ਹੋਵੇ ਸੀਰੀ ਫੇਰ?
ਸਿਰੇ ਨਹੀਂ ਆਉਂਦਾ ਮੈਨੂੰ ਸਾਰਾ, ਮੈਂ ਨਾ ਉੱਥੋਂ ਹੀ ਮੈਂ ਦੂਜੀ ਮੋਟਰ ਤੇ ਬੈਠਾ ਉਹਨਾਂ ਨਾਲ, ਮੈਂ ਗੁਰਦੀਪ ਹੋਰਾਂ ਨਾਲ ਪੈਗ ਲਾਈ ਜਾਂਦਾ ਸੀਗਾ।
ਹਮ,
ਤੇ ਮੈਨੂੰ ਆਹੀ ਆਖਿਆ ਬਾਈ ਨੇ ਵੀ ਘਰੇ ਉੱਠ ਜਾ ਤੂੰ, ਕਿ ਤੇਰੀ ਭਾਬੀ ਤੇ ਬੇਬੇ ਇਕੱਲੀਆਂ ਐ, ਤੇ ਤੂੰ ਘਰੇ ਉੱਠ ਜਾ, ਮੈਂ ਤਾਂ ਸਵੇਰੇ ਆਊਂਗਾ। ਮੈਨੂੰ ਮੈਨੂੰ ਆਹ ਗੱਲ ਆਖੀ ਆ ਉਸਨੇ, ਹੁਣ ਪਤਾ ਨਹੀਂ ਵੀ।
ਸਵੇਰੇ ਕਿੰਨੇ ਕੁ ਵਜੇ ਆਊਗਾ ਤੇਰਾ ਵੀਰ? ਤੇ ਇੱਥੇ ਪੈ ਜਾਊਗਾ।
ਸਵੇਰੇ ਆਊ, ਸਾਢੇ ਚਾਰ ਵਜੇ ਆਊ। ਆਪਣੀ ਸ- ਤਿੰਨ ਚਾਲੀ ਦੇ ਤਾਂ ਪਾਣੀ ਵਢਾਉਣਾ, ਅੱਧਾ ਘੰਟਾ ਉਹਨੂੰ ਆਉਣ ਤੇ ਲੱਗੂ, ਸਾਢੇ ਚਾਰ ਕਰ ਦੂਗਾ ਆਉਂਦਾ ਆਉਂਦਾ ਉਹ। ਜੇ ਮੈਂ ਪੂਰਾ ਕਨਫਰਮ ਹੈ ਭਾਬੀ, ਮੈਂ ਤਾਂ ਹੀ ਤਾਂ ਮੈਂ ਤੇਰੀਆਂ ਮਿੰਨਤਾਂ ਕੱਢੀ ਜਾਂਦਾ।
ਚੱਲ ਫਿਰ ਬਾਪੂ ਬਾਪੂ ਨੂੰ ਮੈਂ ਦੁੱਧ ਪਾਣੀ ਫੜਾਇਆ ਮਾਂ ਤੇ ਫਿਰ ਬਾਪੂ ਸੌਂ ਜੂਗਾ, ਦਵਾਈ ਦਵੂਈ ਲੈ।
ਹਾਂ।
ਬੇਬੇ ਤਾਂ ਸੁੱਤੀ ਪਈ ਹੈਗੀ, ਬੋਤਲ ਲਵਾਈ ਸੀ ਅੱਜ, ਦਵਾਈ ਦਵਾਈ ਹੈ।
ਬੇ- ਬੇਬੇ ਦਾ ਤਾਂ ਅੱਜ ਤੈਨੂੰ ਪਤਾ, ਬੇਬੇ ਤੋਂ ਵੀ ਅੱਖ ਬਣਾਈ ਜਾਂਦੀ, ਕੀ ਉਹਨੂੰ ਛਣਕਣਾ ਦਿਖਦਾ ਬੇਬੇ ਨੂੰ। ਆਪਾਂ ਅੰਦਰ ਕਮਰੇ 'ਚ ਪੈ ਜਾਂਗੇ ਆਪਾਂ। ਅੱਜ ਵਧੀਆ ਮੌਸਮ, ਕਿੰਨੇ ਮਹੀਨੇ ਹੋ ਗਏ ਤੈਨੂੰ ਯਾਦ ਕਰ ਭਾਬੀ, ਤੂੰ ਆਪ ਮਾੜੇ ਮੋਟੇ ਨਾਲ ਤੂੰ ਸੋਚਿਆ ਕਰ, ਤੂੰ ਐਵੇਂ ਨਹੀਂ ਕਰੀਦਾ ਹੁੰਦਾ। ਹਾਂ।
ਹੂੰ, ਉਹ ਤਾਂ ਬਥੇਰੇ ਸੱਤ ਅੱਠ ਮਹੀਨੇ ਗਏ।
ਹਾਂ, ਤੇ ਫਿਰ ਲਾਰਾ ਨਹੀਂ ਲਾਈਦਾ ਹੁੰਦਾ ਨਾ ਭਾਬੀ, ਐਵੇਂ ਥੋੜ੍ਹੀ ਹੁੰਦਾ ਹੈ। ਆਪਾਂ ਇੱਕੇ ਥਾਂ ਰਹਿੰਦੇ ਹਾਂ ਤੇ ਫਿਰ ਵੀ ਆਪਾਂ ਤਰਸੀਏ ਤਾਂ ਫਿਰ ਤਾਂ ਗਲਤ ਗੱਲ ਹੈ ਨਾ।
ਤੇ ਇੰਨੀ ਤੜਫ ਤਾਂ ਹੋਣੀ ਚਾਹੀਦੀ, ਫੇਰ ਹੀ ਤਰਸਦਾ, ਫੇਰ ਹੀ ਤੂੰ ਮੇਰੀ ਕਦਰ ਕਰੇਂਗਾ।
ਹਾਂ, ਤੇ ਇੱਕ ਗੱਲ ਤੈਨੂੰ ਹੋਰ ਦੱਸਾਂ ਮੈਂ।
ਹੂੰ।
ਜਾਂ ਤਾਂ ਫਿਰ ਤੂੰ ਐਂ ਕਹਿ ਦੇ ਵੀ ਤੇਰੀ ਮੇਰੀ ਹੈ ਨਹੀਂ ਯਾਰੀ ਆਪਣੀ, ਫਿਰ ਜਾਂ ਤਾਂ ਫਿਰ ਸਿੱਧੀ ਗੱਲ ਕਹਿ ਦੇ, ਫਿਰ ਐਂ ਕਿਉਂ ਅੰਦਰ ਪਾਉਣੀ ਆ, ਦੱਸ ਫਿਰ।
ਆਏਂ ਨਹੀਂ ਕਹਿ ਸਕਦੀ ਨਾ ਮੈਂ, ਆਏਂ ਕਿਵੇਂ ਕਹਿ ਦੂੰ? ਆਏਂ ਕਹਿ ਕੇ ਫਿਰ ਮੈਂ ਕਿੱਥੇ ਜਾਊਂਗੀ?
ਹਾਂ, ਫਿਰ ਫਿਰ ਤੂੰ ਸਮਝਿਆ ਕਰ।
ਫਿਰ ਤਾਂ ਤੂੰ ਕਾਹਲੇ ਐਂ ਕਰਨ ਲੱਗ ਜਾਂਦਾ ਗਾ, ਦੇਖ ਮੈਂ ਫੇਰ ਵੀ ਦੇਖ ਲਾ। ਹੈਂ।
ਹਾਂ, ਮੈਂ ਐਵੇਂ ਨਹੀਂ ਕਰਦਾ ਭਾਬੀ, ਮੈਂ ਇਹ ਮੇਰੇ ਅੰਦਰੋਂ ਨਾ ਉਹ ਪਿਆਰ ਦੀ ਤੜਫ ਹੁੰਦੀ ਹੈ।
ਤੇਰੇ ਬਿਨਾਂ ਮੇਰਾ ਕੌਣ ਹੈ ਤੇ ਮੇਰੇ ਬਿਨਾਂ ਤੇਰਾ ਕੌਣ ਹੈ, ਮੈਨੂੰ ਵੀ ਪਤਾ ਇਸ ਗੱਲ ਦਾ, ਮੈਂ ਵੀ ਜਾਣੀ ਜਾਣਾਂਗੀ। ਪਰ ਕਾਲੇ ਤੂੰ ਐਂ ਨਾ ਕਰਿਆ ਕਰ, ਮਾੜਾ ਮੋਟਾ ਤੇਰੇ ਵੀਰ ਬਾਰੇ, ਘਰ ਬਾਰੇ ਸੋਚਿਆ ਕਰ, ਸਮਝਿਆ ਕਰ। ਜਿਵੇਂ ਮੈਂ ਸਮਝਦਾਰੀ ਨਾਲ ਚੱਲਦੀ ਹਾਂ, ਉਵੇਂ ਚੱਲਿਆ ਕਰ ਮੇਰੇ ਕਹਿਣੇ ਤੇ।
ਹਾਂ, ਨਹੀਂ ਤੇਰੇ ਕਹਿਣੇ ਤੇ ਭਾਬੀ ਦੇਖ, ਪਹਿਲਾਂ ਮੈਂ ਧੱਕਾ ਕਰਦਾ ਹੁੰਦਾ ਸੀ ਤੈਨੂੰ, ਹੁਣ ਮੈਂ ਧੱਕਾ ਕਰਦਾ? ਪਹਿਲਾਂ ਤੂੰ ਆਪਦੇ ਇਮਾਨਦਾਰੀ ਨਾਲ ਦੱਸ।
ਉਹੀ ਤਾਂ ਹੈ ਨਾ।
ਹਾਂ, ਬਸ ਮੈਂ ਤੇਰੇ ਕਹਿਣੇ ਚੱਲਦਾ ਹੀ ਆ ਫਿਰ ਭਾਬੀ, ਐਡੀ ਨਾ ਐਵੇਂ ਸੋਚਿਆ ਕਰ ਤੂੰ, ਦੱਸ। ਤੇ ਅੱਜ
ਫਿਰ ਇਹ ਐਂ ਗੱਲ ਕਰੀ, ਜਦੋਂ ਮੈਂ ਪੇਕੇ ਲਈ ਉੱਥੇ ਆ ਗਈ ਤੇ ਉੱਥੇ ਬੇਬੇ ਬਾਪੂ ਤਾਂ ਤੈਨੂੰ ਪਤਾ ਹੀ ਹੈ ਬੁੱਢੇ ਹੈਗੇ।
ਹਾਂ।
ਹੋਰ ਕੋਈ ਆਪਣੇ ਘਰੇ ਇੱਥੇ ਹੈ ਨਹੀਂ ਨਾ, ਕੋਈ ਇਤਰਾਜ਼ ਹੀ ਨਹੀਂ ਕਰਦਾ, ਕੋਈ ਨਹੀਂ ਕੁਛ ਕਹਿੰਦਾ।
ਚੱਲ ਭਾਬੀ, ਮੈਂ ਤੂੰ ਹੁਣ ਦੀ ਦੱਸ ਵੀ ਹੁਣ ਆ ਜਾ ਆਪਣੇ, ਤੂੰ ਮੇਰੇ ਨਾਲ ਗੱਲਾਂ ਹੀ ਮਾਰ ਲਈ, ਮੈਂ ਤੇਰੇ ਨਾਲ ਗੱਲਾਂ ਕਰਕੇ ਖੁਸ਼ ਹਾਂ, ਬਸ ਇਹੋ ਜਿਹੀ ਕੋਈ ਗੱਲ ਨਹੀਂ।
ਗੱਲਾਂ ਗੁੱਲਾਂ ਤਾਂ ਮੈਨੂੰ ਪਤਾ ਕਾਲੇ ਤੂੰ ਕਿਹੜੀਆਂ ਮਾਰਨੀਆਂ ਗੀਆਂ, ਮਾਰਨਾ ਤਾਂ ਤੂੰ ਕੁਛ ਹੋਰ ਹੀ ਹੈ।
ਉਹ ਤਾਂ ਉਹ ਤਾਂ ਬਾਅਦ ਚ ਦੇਖੀ ਜਾਊ ਭਾਬੀ, ਮੈਂ ਤੈਨੂੰ ਇੱਕ ਵਾਰੀ ਕਹਿੰਦਾ ਨਾ ਵੀ ਤੇਰਾ ਮਨ ਨਹੀਂ ਗਾ, ਕਈ ਵਾਰੀ ਤਾਂ ਮੈਂ ਤੈਨੂੰ ਤੈਨੂੰ ਪੂਰਾ ਕੋਆਪਰੇਟ ਕਰੂੰਗਾ। ਚੱਲ ਤੂੰ ਬਾਪੂ ਜਦੋਂ ਸੌਂ ਗਿਆ ਮੈਨੂੰ ਘੰਟੀ ਕਰਦੀ, ਆਊਂਗਾ ਮੈਂ।
ਮੈਂ ਨਾ ਐਂ ਕਰੂੰਗੀ, ਘੰਟੀ ਤਾਂ ਤੇਰੇ ਕੋਲੇ ਰਿੰਗ ਹੋ ਜਾਊਗੀ ਤੇ ਫਿਰ ਕਮਰਾ ਗੂੰਜੂਗਾ ਤੇ ਮੈਂ ਮੈਸੇਜ ਕਰੂੰਗੀ।
ਹਾਂ। ਹਾਂ, ਠੀਕ ਆ ਭਾਬੀ।
ਤੂੰ ਐਂ ਕਰੀ, ਅੰਦਰਲੀ ਵਿੱਚ ਦੀ ਆ ਜੀ।
ਲੋਬੀ ਵਿੱਚ ਦੀ।
ਠੀਕ ਠੀਕ ਭਾਬੀ।